ਕੋਈ ਦਿਨ ਦਿਹਾੜੇ ਕਰ ਗਿਆ ATM 'ਚ ਕਾਂਡ, ਪੈਸੇ ਕਢਵਾਉਣ ਗਏ ਵਿਅਕਤੀ ਨੇ ਬਣਾਈ ਵੀਡੀਓ। ਅਕਸਰ ਹੀ ਕੁਝ ਲੋਕ ਬਹੁਤ ਹੀ ਮੂਰਖਤਾ ਭਰੀਆਂ ਗੱਲਾਂ ਕਰਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਦਰਅਸਲ ਇੱਕ ਵਿਅਕਤੀ ਸਵੇਰੇ 8 ਵਜੇ ਜਦੋਂ ਇੱਕ ATM ਵਿੱਚੋਂ ਪੈਸੇ ਕਢਵਾਉਣ ਗਿਆ ਤੇ ਜਿਵੇਂ ਹੀ ਉਹ ATM ਦੇ ਅੰਦਰ ਵੜਿਆ ਅਤੇ ਉਸਨੇ ਦੇਖਿਆ ਕਿ ਕਿਸੇ ਬੇਵਕੂਫ ਨੇ ATM ਦੇ ਕੀਪੈਡ ਤੇ ਲੈਟਰਿੰਗ ਕਰੀ ਪਈ ਸੀ, ਜਿਸ ਦੀ ਕਿ ਉਸ ਵਿਅਕਤੀ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ।
ਯਾਰ, ਸਵੇਰੇ ਸਵੇਰੇ ATM ਚੋਂ ਪੈਸੇ ਕਢਾਉਣ ਗਏ ਸੀਗੇ, ਅੱਗੇ ਜਾ ਕੇ ਦੇਖਿਆ ਲੈ ਕਿਸੇ ਮੂਰਖ ਬੰਦੇ ਦੇ ਕੰਮ ਦੇਖ ਲਓ, ਸਾਲਾ ATM ਦੇ ਕੀਪੈਡ ਤੇ ਲੈਟਰਿੰਗ ਕਰ ਗਿਆ। ਕਿੰਨੇ ਗੰਦੇ ਲੋਕ ਨੇ, ਇਹਨੂੰ ਕਰੋ ਸ਼ੇਅਰ ਤੇ ਨਾਲੇ ਇਹ ਫੜਿਆ ਜਾਵੇ ਇਹਦੀ ਵੀਡੀਓ।
ਸੋ ਕੁਝ ਲੋਕਾਂ ਦੇ ਦਿਮਾਗ ਸਿੱਧੇ ਪਾਸੇ ਨਹੀਂ, ਸਗੋਂ ਪੁੱਠੇ ਪਾਸੇ ਜ਼ਿਆਦਾ ਚੱਲਦੇ ਨੇ ਅਤੇ ਇਹੋ ਜਿਹੀਆਂ ਮੂਰਖਤਾ ਭਰੀਆਂ ਹਰਕਤਾਂ ਕਰਦੇ ਨੇ, ਜਿਸ ਨਾਲ ਹੋਰ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਏ। ਸੋ ਪਤਾ ਨਹੀਂ ਲੋਕਾਂ ਨੂੰ ਇਹੋ ਜਿਹੀਆਂ ਕਰਤੂਤਾਂ ਕਰਕੇ ਮਿਲਦਾ ਕੀ ਏ। ਸੋ ਤੁਹਾਡੇ ਇਹੋ ਜਿਹੇ ਲੋਕਾਂ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।